ਹਾਂ ਖਾਲਸਾ ਜੀ ਆਪਣਾ ਨਾਮ ਦੱਸ ਕੇ ਅੱਜ ਤੱਕ ਕੀ ਪ੍ਰਧਾਨ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਕੀ ਮੰਗਾ ਸੀ ਕਦੋਂ ਤੋਂ ਤੁਸੀਂ ਮੁਲਾਕਾਤ ਕਰਨ ਦਾ ਕੋਸ਼ਿਸ਼ ਕਰਦੇ ਕੀ ਸੀ ਤੇ ਅੱਜ ਕਿੱਲੇ ਸਵਾਸਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਮੈਂ ਅੱਜ ਸਿੱਖ ਧਰਮੀ ਫੌਜion ਦਾ ਪ੍ਰਧਾਨ ਬਲਦੇਵ ਸਿੰਘ ਅਰਦਾਸ ਹੋ ਰਿਹਾ ਔਰ ਅੱਜ ਆ ਹੀ ਆਏ ਬੜੇ ਦੁਖੀ ਹੀ ਕਿਉਂਕਿ ਸਾਨੂੰ ਸਾਲਾਂ ਬੱਧੀ ਹੋ ਗਏ 40 ਸਾਲ ਹੋ ਗਏ ਧਰਮੀ ਫੌਜion ਦੇ ਮਸਲੇ ਜਿਹੜੇ ਆ ਉਹ ਲਟਕੇ ਹੋਏ ਨੇ ਇੱਥੇ ਮੈਂ ਥੋੜਾ ਅਪੀਲ ਕਰ ਦੇਣੀ ਚਾਹੁੰਦਾ ਸਿੱਖ ਕੌਮ ਨੂੰ ਤੇ ਸਿੱਖ ਬੁੱਧੀ ਜੀਵਨ ਕਿ ਜਦੋਂ ਹੀ ਧਰਮੀ ਫੌਜੀ ਬੋਲਦੇ ਆ ਤਾਂ ਸਾਨੂੰ ਕਹਿੰਦੇ ਨੇ ਕਿ ਪਤਾ ਨਹੀਂ ਪੈਸੇ ਇਕੱਠੇ ਕਰ ਲਈ ਬੋਲਦੇ ਨੇ ਜਾਂ ਇਹਨਾਂ ਨੂੰ ਕੀ ਚਾਹੀਦਾ ਮੈਂ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਜਦੋਂ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੁੰਦਾ ਤੇ ਉੱਥੇ अनेका ਮਲਕਾਂ ਕਾਲ ਤੱਕ ਦੇ ਹਾਟੇ ਟੇਰੀ ਹੋ ਜਾਂਦਾ ਹਜ਼ਾਰਾਂ ਸੰਗਤ ਮਾਰੀ ਜਾਂਦੀ ਆ ਔਰ ਉਹਦੇ ਫੈਸਲੇ ਕਰਕੇ ਉਹਦਾ ਮਲਕ ਸੱਚ ਜਾਗਰਨ ਕਰਨ ਲਈ ਵਾਸਤੇ ਤੇ ਜਿਹੜੇ ਉਦੋਂ ਧਰਮੀ ਫੌਜੀ ਸ਼ਹੀਦ ਹੋ ਗਏ ਸੀ ਜ਼ਖਮੀ ਹੋ ਗਏ ਸੀ ਜਿਹੜੇ ਅੰਟਰੋਕੇਟ ਹੋ ਗਏ ਇਹ ਤਿੰਨ ਗਰੁੱਪ ਜਿਹੜੇ ਨੇ ਇਹ ਅੱਜ ਮੰਝੀਆਂ ਦੇ ਉੱਤੇ ਪਏ ਨੇ ਇਹਨਾਂ ਨੂੰ ਵੇਖਣ ਦੀ ਲੋੜ ਆ ਬਾਕੀ ਜਿਹਨਾਂ ਡੇਸੇ ਫ੍ਰਾਮ ਸਰਵਿਸ ਨੇ ਜਾਂ ਹੋਰ ਜਿਹੜੇ ਧਰਮੀ ਫੌਜੀ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ ਇਹ ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਕੋਈ ਸਾਨੂੰ ਕਿਸੇ ਚੀਜ਼ ਦੇ ਨਾਲ ਲਾਲਚ ਨਾਲ ਜੋੜੇ ਤੇ ਉਹ ਇੱਕ ਇੱਕ ਧਰਮੀ ਫੌਜੀ ਨੂੰ ਸਦਕੇ ਤੇ ਉਹਨਾਂ ਦੇ ਉਹਨਾਂ ਦੇ ਹਾਲਾਤ ਵੇਖਿਆ ਵੀ ਕਿਹੜੇ ਹਾਲਾਤ ਚ ਆਪਣਾ ਜੀਵਨ ਬਤੀਤ ਕਰ ਰਹੇ ਨੇ ਔਰ ਦੂਸਰੀ ਗੱਲ ਹੈ ਕਿ ਜਦੋਂ ਸਿੱਖ ਕੌਮ ਦੇ ਉੱਤੇ ਕਾ ਟੈਂਕ ਤੇ ਤੋਪਾਂ ਨਾਲ ਹਮਲਾ ਹੋ ਗਿਆ ਔਰ ਇਹ 40 ਸਾਲ ਦੇ ਵਿੱਚ ਇਹ ਹੱਲ ਕਿਉਂ ਨਹੀਂ ਹੋਇਆ ਦੂਸਰੇ ਪਾਸੇ ਬੇਨਤੀ ਇਹ ਆ ਕਿ ਪਿਛਲੇ ਸਾਲ ਐਸੇ ਪਿਛਲੇ ਸਾਲ ਜਨਵਰੀ ਦੇ ਵਿੱਚ ਸੁਲਤਾਨ ਪਰ ਲੋਧੀ ਦਾ ਜਿਹੜਾ ਉਹ ਹੱਲ ਹੋ ਰਿਹਾ ਸੀ ਔਰ ਜੇਕਰ ਹੁਣ ਸੁਖਬੀਰ ਸਿੰਘ ਬਾਦਲ ਦੇ ਉਤੇ ਇੱਕ ਪਿਸਟਲ ਦੇ ਨਾਲ ਗੋਲੀ ਚੱਲਦੀ ਹੈ ਤਾਂ ਉਹਦਾ ਹੱਲ ਹੋ ਰਿਹਾ ਔਰ ਇਹ ਜਦੋਂ ਅਸੀਂ ਖਬਰਾਂ ਸੁਣੀਆਂ ਨੇ ਉਹ ਖਬਰਾਂ ਸੁਣ ਕੇ ਅੱਜ ਅਸੀਂ ਪ੍ਰਧਾਨ ਸਾਹਿਬ ਕੋ ਮੰਗ ਪੱਤਰ ਲੈ ਕੇ ਆਏ ਆ ਹਰਜਿੰਦਰ ਸਿੰਘ ਧਮੀ ਸਾਹਿਬ ਨੂੰ ਦਿੱਤਾ ਵਾ ਉਹਦੇ ਵਿੱਚ ਇਹ ਆ ਮੇਨ ਮੰਗ ਕੀਤੀ ਆ ਕਿ ਜਿਹੜਾ ਜੂਨ 1984 ਦਾ ਫੌਜੀ ਹਮਲਾ ਇਹਦਾ ਵੀ ਸੱਚ ਜਿਹੜਾ ਅ ਜਾਗਰ ਕੀਤਾ ਜਾਵੇ ਔਰ ਧਰਮੀ ਫੌਜੀਆਂ ਦੇ ਦਰਦ ਨੂੰ ਵੇਖ ਕੇ ਇਹਨਾਂ ਦਾ ਜਿਹੜਾ ਕੀਤਾ ਇਹ ਤਾਂ ਮੈਂ ਥੋੜਾ ਜਿਆਦਾ ਯਾਦ ਲਾਉਣਾ ਚਾਹੁੰਦਾ ਕਿ 17 ਨਵੰਬਰ 2014 ਨੂੰ ਪੰਜ ਸਿੰਘ ਸਭਾ ਨੇ ਜਰ ਤਰ ਮੀ ਫੌਜੀ ਕੁਰਬਾਨੀ ਨੂੰ ਮਾਨਤਾ ਦਿੱਤੀ ਹੈ ਔਰ ਸ਼ਹੀਦਾਂ ਦੀਆਂ ਫੋਟੋਆਂ ਨੂੰ ਸਿੱਖ ਚਾਪ ਕਰ ਲਾਉਣ ਦੇ ਵਿੱਚ ਪੰਜ ਸਿੰਘ ਸੰਭਾਣਾ ਦਾ ਫੈਸਲਾ ਵਾ ਤੇ ਜਿਹੜਾ ਅਜੇ ਤੱਕ 10 ਸਾਲਾਂ ਦੇ ਵਿੱਚ ਹਾਲ ਹੀ ਨੂੰ ਹੋਇਆ ਹੁਣ ਜਿਹੜੀ ਸਾਡੀ ਗੱਲਬਾਤ ਹੋਈ ਆ ਪ੍ਰਧਾਨ ਸਾਹਿਬ ਨਾਲ ਉਹਦੇ ਵਿੱਚ ਇਹ ਗੱਲ ਹੋਈ ਆ ਕਿ ਜੋ ਮੰਗ ਪੱਤਰ ਦਿੱਤਾ ਉਹਦਾ ਮੇਨ ਮੁੱਦਾ ਇਹ ਆ ਕਿ 84 ਦਾ ਵੀ ਜਿਹੜਾ ਵਾ ਉਹਦਾ ਵੀ ਜਿਹੜਾ ਸੱਕ ਚ ਅ ਜਾਗਰ ਕੀਤਾ ਜਾਵੇ ਨੰਬਰ 2 ਦੇ ਤੱਕ ਜਿਹੜੇ ਸ਼ਹੀਦ ਧਰਮੀ ਫੌਜੀ ਨੇ ਉਹਨਾਂ ਦੇ ਜਿਹੜੇ ਪੰਜ ਸਿੰਘ ਸਭਾ ਨੇ ਸਨ 14 ਦੇ ਵਿੱਚ ਜਿਹੜੀ ਆਪਣੇ ਫੋਟੋਆਂ ਲਾਉਣ ਲਈ ਕੀਤੀਆਂ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਲਾਈਆਂ ਜਾਣ ਔਰ ਉਸ ਤੋਂ ਬਾਅਦ ਜਿਹੜੇ ਇਹਨਾਂ ਨੂੰ ਧਰਮੀ ਫੌਜ ਨੂੰ ਮਾਨਤਾ ਦਿੱਤੀ ਆ 7 14 ਦੇ ਵਿੱਚ 5 ਸੰਗਸੰਮਾਨ ਮਾਨਤਾ ਦਿੰਦੇ ਨੇ ਲੇਕਿਨ 4 ਮਤੇ ਸ਼੍ਰੋਮਣੀ ਕਟੜੇ ਵੱਲ ਪਾਏ ਗਏ ਕਿ ਇਹ ਮਲਕਾ ਤਰਮੀ ਫੌਜੀ ਨਹੀਂ ਉਹ ਅਪੀਲ ਕੀਤੀ ਹੈ ਕਿ ਜਿਹੜਾ ਮੰਗ ਜਿਹੜਾ ਮਤਾ ਵਾ ਉਹਨੂੰ ਕੈਂਸਲ ਕਰਕੇ ਜਿਹੜੇ ਅਮਰ ਜਿਹੜੇ ਉਹ ਤੋਂ 84 ਦੇ ਵਿਰੋਧ ਦੇ ਵਿੱਚ ਬੈਰਕਾਂ ਛੜਕੇ ਅੰਮ੍ਰਿਤਸਰ ਨੂੰ ਚਾਲੇ ਪਾਏ ਸੀ ਉਹ ਸਾਰੇ ਤਰਮੀ ਫੌਜੀ ਮੰਨੇ ਜਾਣ ਔਰ ਅੱਜ ਪ੍ਰਧਾਨ ਸਾਹਿਬ ਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਤੁਹਾਡੇ ਨਾਲ ਆ ਦੂਸਰਾ ਉਹਨਾਂ ਨੇ ਕਿਆ ਗਿਆ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਉਹ ਲਾਵਾਂਗੇ ਤੀਸਰਾ ਉਹਨਾਂ ਨੇ ਟੈਸਟ ਬ੍ਰਾਂਚ ਤੋਂ ਟੈਲੀਫੋਨ ਕਰਕੇ ਹੁਣੇ ਪੁੱਛ ਲਿਆ ਵੀ ਕਿੰਨੇ ਸ਼ਹੀਦ ਨੇ ਔਰ ਚੌਥਾ ਉਹਨਾਂ ਨੇ ਕਿਆ ਗਿਆ ਹਿਤਾਨੁਸ਼ੇਤੀ ਤੋਂ ਸ਼ੇਤੀ ਸਿੰਘ ਸਭਾ ਨੂੰ ਕਹਿ ਕੇ ਤੁਹਾਨੂੰ ਸਨਮਾਨਤ ਜਿਹੜਾ ਕਲਾਵਾਂਗੇ ਇੱਥੇ ਥੋੜੀ ਵਿਚਾਰ ਨਹੀਂ ਗੱਲ ਆ ਕੱਤ ਮੈਂ ਮर्यादा ਨੂੰ ਜਾਣਨਾ ਮੈਂ ਅਮਰਤਾਰੀਆਂ ਤੇ ਆਕਾਲ ਤੱਕ ਇੱਥੇ ਡਿਊਟੀ ਵੀ ਕੀਤੀ ਆ ਉਹਨਾਂ ਕਿਹਾ ਕਰਨਾ ਮੈਂ ਐਸਾ ਆਕਾਲ ਤੱਕ ਤੇ ਸਾਡੇ ਪੂਰੇ ਬੰਦੇ ਫਿੱਟ ਨਹੀਂ ਬਣੇ ਕਿਸੇ ਨੇ ਦਾੜੀ ਰੰਗੀ ਆ ਤੇ ਕਿਸੇ ਨੇ ਕੱਟੀ ਆ ਤੁਸੀਂ ਲਾਂਬੇ ਪ੍ਰੋਗਰਾਮ ਰੱਖ ਕੇ ਮੰਝੀ ਹਾਲ ਜਿੱਤਾ ਉਥੇ ਕਰ ਦੋ ਇਹ ਹਮੰਗ ਰੱਖੀ ਆ ਔਰ ਜੋ ਮੰਗਾ ਹੀ ਪ੍ਰਧਾਨ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਕਿ ਇਹ ਤੁਹਾਡੇ ਮਸਲੇ ਹੱਲ ਹੋਣਗੇ ਹੁਣ ਭਰੋਸਾ ਕਿਦਾਂ ਕਾਮਯਾਬ ਹੁੰਦਾ ਇਹ ਸਮਾਂ ਦੱਸੇਗਾ ਉਹ ਸੰਗਤ ਦੱਸੇਗੀ ਕਾਸ ਹੈਗੀ ਆ ਤੁਹਾਨੂੰ ਕੀ ਹੁਣ ਕਾਮਯਾਬੀ ਮਿਲ ਸਕਦੀ ਕਿਉਂਕਿ ਲੰਬੇ ਸਮੇਂ ਤੋਂ ਪਹਿਲਾਂ ਪ੍ਰਧਾਨ ਸਾਹਿਬ ਨਾਲ ਮੁਲਾਕਾਤ ਹੀ ਨਹੀਂ ਹੋ ਪਾਈ। ਫਿਰ ਜੀ ਬੇਨਤੀ ਆ ਕਿ ਮੈਨੂੰ 17ਵਾਂ ਸਾ ਪ੍ਰਧਾਨ ਉੱਜਾਂਦਾ ਭਰੋਸਾ ਤੇ ਮੈਨੂੰ ਬਹੁਤ ਮਿਲੇ ਨੇ ਤੇ ਮੈਂ ਹੁਣ ਆਂਦਾ ਕਾਣਿਆ ਕੋੜੀ ਚੜਿਆ ਤੇ ਜਾਣਾ ਜਦੋਂ ਹੋਊਗਾ ਭਰੋਸਾ ਪੂਰਾ ਉਦੋਂ ਮੈਂ ਕਹਿ ਸਕਦਾ ਖਾਲੀ ਹਾਂ ਭਰੋਸਾ ਜ਼ਰੂਰ ਆ ਸਾਨੂੰ ਯਕੀਨ ਆਵੇ ਸਾਡੇ ਕੰਮ ਹੋਣ ਦੇ ਔਰ ਇਹ ਜੇ ਹੋਏ ਅਹੀਂ ਹੁਣ ਵੀ ਧੰਨਵਾਦ ਕਰਦੇ ਆ ਫੇਰ ਵੀ ਅਸੀਂ ਧੰਨਵਾਦ ਕਰਾਂਗੇ।